ਸਤਿ ਸ੍ਰੀ ਅਕਾਲ ਵੀਰ ਜੀ, ਆਪ ਜੀ ਦੀ ਜਾਣਕਾਰੀ ਵਾਸਤੇ ਪੋਟਾਸ਼ੀਅਮ ਪਰਮੈਂਗਨੇਟ ਦਵਾਈ ਹੈ ਜਿਹੜੀ, ਜਿਸ ਨੂੰ ਲਾਲ ਦਵਾਈ ਕਹਿ ਦਿੰਦੇ ਆ। ਪੈਕਟ ਵਿੱਚੋਂ ਖੋਲ੍ਹੀ ਹੈ। ਜਦੋਂ ਇਹਨੂੰ ਆਪਾਂ ਪਾਣੀ 'ਚ ਪਾਉਂਦੇ ਹਾਂ ਇਸ ਤਰ੍ਹਾਂ, ਦੇਖ ਲਓ, ਪਾਣੀ ਦਾ ਰੰਗ ਗੁਲਾਬੀ ਜਿਹਾ ਹੋ ਜਾਂਦਾ ਵਾ। ਪੁਰਾਣੇ ਸਮਿਆਂ ਵਿੱਚ ਇਹ ਖੂਹਾਂ ਵਿੱਚ ਪਾਣੀ ਸਾਫ਼ ਕਰਨ ਦੇ ਕੰਮ ਆਉਂਦੀ ਸੀ, ਕਿਉਂਕਿ ਪਾਣੀ ਖਰਾਬ ਹੋ ਜਾਂਦਾ ਸੀ ਜਿਸ ਤਰ੍ਹਾਂ ਉਹਦੇ ਵਿੱਚ ਕਈ ਤਰ੍ਹਾਂ ਦੇ ਤੱਤ ਹਾਨੀਕਾਰਕ ਬੈਕਟੀਰੀਆ ਵਗੈਰਾ ਬਣ ਜਾਂਦੇ ਸੀ। ਹੁਣ ਅੱਜ ਕੱਲ੍ਹ ਜੋ ਪਾਣੀ ਦੀਆਂ ਆਪਾਂ ਟੈਂਕੀਆਂ ਰੱਖੀਆਂ ਕੋਠਿਆਂ ਦੇ ਛੱਤਾਂ 'ਤੇ, ਉਹਨਾਂ ਦੇ ਸਫਾਈ ਵਾਸਤੇ ਵੀ ਤੁਹਾਨੂੰ ਦੱਸਦੇ ਹਾਂ। ਆਪਾਂ ਥੋੜ੍ਹਾ ਜਿਹਾ ਇਹਦਾ ਘੋਲ ਬਣਾਉਣਾ ਵਾ, ਪਾਣੀ ਵਿੱਚ ਪਾ ਕੇ ਉਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਘੋਲ ਲੈਣਾ। ਫਿਰ ਉਹਨੂੰ ਆਪਾਂ ਇਸ ਤਰ੍ਹਾਂ ਜੀ ਪਾਣੀ ਦੇ ਜਿਹੜਾ ਨਾ ਘੋਲ ਉਹਦੇ ਟੈਂਕੀ ਵਿੱਚ ਪਾਉਣਾ ਵਾ, ਪਾ ਦੇਣਾ ਵਾ। ਸਸਤੀ ਡੱਬੀ ਆਉਂਦੀ, ਕੋਈ ਮਹਿੰਗੀ ਨਹੀਂ ਆਉਂਦੀ। ਫਿਰ ਕੀ ਕਰਨਾ ਵਾ, ਰਾਤ ਸ਼ਾਮ ਦੇ ਟਾਈਮ ਪਾਉਣਾ ਵਾ, ਉਦੋਂ ਪਾਣੀ ਨਹੀਂ ਵਰਤਣਾ ਆਪਾਂ। ਸ਼ਾਮ ਦੇ ਟਾਈਮ, ਰਾਤ ਦੇ ਟਾਈਮ ਪਾਣੀ ਪਹਿਲੋਂ ਭਰ ਲੈਣਾ ਵਾ ਵਰਤੋਂ ਵਾਸਤੇ, ਠੀਕ ਆ, ਸਾਰੇ ਭਾਂਡਿਆਂ 'ਚ ਭਰ ਲੈਣਾ। ਫਿਰ ਆਪਾਂ ਇਹ ਦਵਾਈ ਦਾ ਪੈਕਟ ਸਸਤਾ ਹੀ ਆ ਸਾਰਾ, ਦਸ ਵੀਹ ਰੁਪਏ ਦਾ ਆਉਂਦਾ ਜੀ। ਆਵੇ ਜਿਸ ਤਰ੍ਹਾਂ ਇਹਨੂੰ ਆਵੇ ਵਿੱਚ ਇਹਦੇ ਪਾਇਆ, ਚੰਗੀ ਤਰ੍ਹਾਂ ਘੋਲਿਆ। ਆ ਮੈਨੂੰ ਬੋਤਲ ਜੀ ਮਿਲ ਗਈ ਇੱਕ, ਮੈਂ ਇਹ 'ਚ ਹੀ ਪਾ ਲਿਆ, ਚਲੋ ਰਬੜ ਦੀ ਘੋਲਿਆ ਜੀ। ਸਸਤਾ ਹੀ ਪੈਕਟ ਹੈ ਸਾਰਾ, ਆਵੇ ਦਸ ਗ੍ਰਾਮ ਲਿਖੀ ਆ, ਸਾਰਾ ਸਸਤਾ ਜੀ, ਦੁਕਾਨਾਂ ਤੋਂ ਆਮ ਹੀ ਮਿਲ ਜਾਂਦਾ। ਪੁਰਾਣੇ ਸਮਿਆਂ ਵਿੱਚ ਇਹ ਦਵਾਈ ਆਉਂਦੀ ਸੀ ਜੀ। ਆਪਾਂ ਜਦੋਂ ਵਰਤਦੇ ਸੀ, ਖੂਹਾਂ ਦਾ ਪਾਣੀ ਖਰਾਬ ਹੋ ਜਾਂਦਾ ਸੀ, ਕਿਉਂਕਿ ਖੁੱਲ੍ਹਾ ਪਾਣੀ ਵਰਤਦੇ ਸੀ ਖੂਹ। ਪੁਰਾਣੇ ਸਮੇਂ ਦੀ ਗੱਲ ਆ, ਖੂਹਾਂ ਵਿੱਚ ਆਮ ਹੀ ਆਖ ਦਿੰਦੇ ਸੀ ਅਕਸਰ ਜੀ ਲਾਲ ਦਵਾਈ ਪਾਈ ਅਤੇ ਪਾਣੀ ਲਾਲ ਜਿਹਾ ਹੋ ਗਿਆ ਜੀ। ਜਿਨ੍ਹਾਂ ਨੂੰ ਪਤਾ ਸੀ ਉਹਨਾਂ ਨੂੰ ਪਤਾ ਸੀ ਪਾਣੀ ਸਾਫ਼ ਕਰਨ ਲਈ। ਫਿਰ ਸਾਰੇ ਸਿਆਣੇ ਬੰਦੇ ਦੱਸਦੇ ਸੀ ਵੀ ਇਹ ਲਾਲ ਦਵਾਈ ਆ ਨਾ ਜਿਹੜੀ, ਜਾਮਨੂ ਜਿਹਾ ਰੰਗ ਬਣ ਜਾਂਦਾ ਵਾ, ਪਾਣੀ ਸਾਫ਼ ਕਰਨ ਵਾਸਤੇ ਆ, ਅਤੇ ਪਾਣੀ ਵਿੱਚ ਕਈ ਤਰ੍ਹਾਂ ਦੇ ਹਾਨੀਕਾਰਕ ਬੈਕਟੀਰੀਆ ਵਗੈਰਾ ਬਣ ਜਾਂਦੇ ਆ। ਹੁਣ ਅੱਜ ਕੱਲ੍ਹ ਜਿਹੜੀਆਂ ਆਪਣੀਆਂ ਘਰਾਂ ਦੀਆਂ ਛੱਤਾਂ 'ਤੇ ਟੈਂਕੀਆਂ ਪਈਆਂ ਵਾ, ਉਹਨਾਂ ਦੀ ਸਫਾਈ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਕਰਨੀ ਇਹਦੇ ਨਾਲ। ਇਹ ਆਪਾਂ ਆਵੇ ਦਵਾਈ ਲਈ ਪੈਕਟ ਖੋਲ੍ਹਿਆ, ਪਾਣੀ ਲੀਟਰ ਦੋ ਲੀਟਰ ਲਓ, ਜਿੰਨਾ ਮਰਜ਼ੀ ਲੈ ਲਓ, ਉਹਨੂੰ ਚੰਗੀ ਤਰ੍ਹਾਂ ਘੋਲੋ ਪਾਣੀ ਨੂੰ। ਟੈਂਕੀ ਦਾ ਢੱਕਣ ਲਾਓ ਜੀ ਉੱਤੋਂ, ਆਵੇ ਪਾਣੀ ਵਾਲੀ ਟੈਂਕੀ। ਹੁਣ ਤੁਹਾਨੂੰ ਦੱਸਦੇ ਹਾਂ, ਆਵੇ ਪਾਓ ਇਹਦੇ ਵਿੱਚ, ਪਾਈ ਜਾਓ ਪਾਈ ਜਾਓ। ਦੇਖੋ ਪਾਣੀ ਪਾਣੀ ਦਾ ਰੰਗ ਲਾਲ ਗੁਲਾਬੀ ਹੋ ਜਾਊਗਾ। ਪਰ ਕਰਨਾ ਇਹ ਆ, ਇਹ ਉਸ ਟਾਈਮ ਪਾਉਣੀ ਆ ਜਦੋਂ ਸ਼ਾਮ ਨੂੰ, ਰਾਤ ਨੂੰ ਆਪਾਂ ਸੌਣਾ ਵਾ, ਪਾਣੀ ਪੀਣ ਲਈ ਵਰਤ ਲੈਣਾ, ਪਹਿਲੋਂ ਭਾਂਡੇ ਭਰ ਲੈਣੇ ਆ। ਅਤੇ ਵੈਸੇ ਮਿਕਦਾਰ ਥੋੜ੍ਹੀ ਪਾਈ ਦੀ ਆ, ਪਰ ਆਪਾਂ ਵੱਧ ਤਾਂ ਪਾ ਰਹੇ ਹਾਂ, ਇਹ ਤੁਹਾਨੂੰ ਦੱਸ ਵੀ ਰਹੇ ਅਤੇ ਜਾਣਕਾਰੀ। ਰਾਤ ਨੂੰ ਪਾਉਣੀ ਆ ਪਾਣੀ, ਉਦੋਂ ਵਰਤਣਾ ਨਹੀਂ ਆਪਾਂ, ਪਹਿਲੋਂ ਵਰਤਣ ਲਈ ਭਰ ਲੈਣਾ ਪਾਣੀ। ਫਿਰ ਆਪਾਂ ਜਿਸ ਤਰ੍ਹਾਂ ਇਹ ਪਾਈ ਦਵਾਈ, ਦਸ ਪੰਦਰਾਂ ਮਿੰਟ ਪਿੱਛੋਂ ਟੈਂਕੀ 'ਚ ਡੰਡਾ ਮਾਰ ਲਓ, ਘੋਲ ਲਓ ਚੰਗੀ ਤਰ੍ਹਾਂ। ਫਿਰ ਆਪਣੀਆਂ ਸਾਰੀਆਂ ਟੂਟੀਆਂ ਘਰੇਲੂ ਵਰਤੋਂ ਵਾਲੀਆਂ ਖੋਲ੍ਹ ਦੇਣੀਆਂ। ਸਭ ਤੋਂ ਪਹਿਲਾਂ ਸਭ ਤੋਂ ਹੇਠਲੀ ਟੂਟੀ ਖੋਲ੍ਹਣੀ ਆ। ਜੇ ਉਤਲੀ ਛੱਤ ਆ ਤੇ ਜਿਹੜੀ ਸਭ ਤੋਂ ਹੇਠਲੀ ਟੂਟੀ ਆ, ਜਿੱਥੇ ਸਭ ਤੋਂ ਵੱਧ ਪ੍ਰੈਸ਼ਰ ਹੈ, ਉਹਦੇ ਵਿੱਚ ਪਾਣੀ ਗਿਆ, ਬੰਦ ਕਰਤਾ, ਲਾਲ ਪਾਣੀ ਜਦੋਂ ਬਾਹਰ ਨਿਕਲ ਗਿਆ। ਫਿਰ ਦੂਜੀਆਂ ਸਾਰੀਆਂ ਟੂਟੀਆਂ ਇਸੇ ਤਰ੍ਹਾਂ ਖੋਲ੍ਹ ਖੋਲ੍ਹ ਕੇ ਜਦੋਂ ਉਹਨਾਂ ਵਿੱਚ ਲਾਲ ਜਿਹਾ ਪਾਣੀ ਆ ਗਿਆ ਨਾ, ਫਿਰ ਬੰਦ ਕਰ ਦੇਣੀਆਂ। ਇਹ ਰਾਤ ਸਾਰੀ ਪਾਣੀ ਉਹਨਾਂ ਦੇ ਵਿੱਚ ਰਹੂਗਾ, ਜੋ ਹਾਨੀਕਾਰਕ ਸਭ ਵਰਮ, ਜਰਮ, ਬੈਕਟੀਰੀਆ ਸਭ ਖਤਮ ਹੋ ਜਾਣਗੇ। ਫਿਰ ਸਵੇਰੇ ਉਹਨਾਂ ਨੂੰ ਸਾਰਿਆਂ ਨੂੰ ਖੋਲ੍ਹ ਦੇਣਾ ਵਾ। ਫਿਰ ਆਪਾਂ ਮੋਟਰ ਚਲਾਉਣੀ ਆ, ਟੈਂਕੀ ਭਰ ਭਰ ਕੇ ਦੋ ਚਾਰ ਵਾਰੀ ਸਾਫ਼ ਕਰ ਦੇਣੀ, ਚੰਗੀ ਤਰ੍ਹਾਂ ਸਾਫ਼ ਕਰਨੀ, ਵਿੱਚੋਂ ਵੀ ਸਫਾਈ ਕਰਨੀ ਆ। ਸਾਰੀਆਂ ਪਾਈਪਾਂ ਵੀ ਜੋ ਵਿੱਚ ਦੇ ਸਫਾਈ ਆ, ਵੀ ਕੋਈ ਹਾਨੀਕਾਰਕ ਆ, ਬੈਕਟੀਰੀਆ, ਵਰਮ ਵਗੈਰਾ ਸਭ ਸਾਫ਼ ਹੋ ਜਾਣਗੇ। ਅਤੇ ਫਿਰ ਆਪਾਂ ਉਹ ਪਾਣੀ ਬਾਅਦ ਵਿੱਚ ਵਰਤਾਂਗੇ। ਜਦੋਂ ਇੱਕ ਦੋ ਵਾਰੀ ਟੈਂਕੀਆਂ ਭਰ ਕੇ ਪਾਣੀ ਕੱਢ ਲਿਆ ਨਾ, ਫਿਰ ਪਾਣੀ ਸਾਫ਼ ਹੋ ਜਾਣਾ, ਫਿਰ ਟੈਂਕੀ ਭਰ ਕੇ ਵਰਤ ਸਕਦੇ ਹਾਂ। ਅਤੇ ਕੋਈ ਗੱਲ ਨਹੀਂ ਜੀ, ਇਹ ਹਾਨੀਕਾਰਕ ਨਹੀਂ, ਇਹ ਬਹੁਤ ਵਧੀਆ ਦਵਾਈ ਆ। ਇਹ ਆਪਾਂ ਨੂੰ ਕਦੇ ਕਦਾਈ ਵਰਤੋਂ ਵਿੱਚ ਦੋ ਚਾਰ ਛੇ ਮਹੀਨੇ ਪਿੱਛੋਂ, ਸਾਲ ਪਿੱਛੋਂ, ਦੋ ਸਾਲ ਪਿੱਛੋਂ ਟੈਂਕੀਆਂ ਵਿੱਚ ਜ਼ਰੂਰ ਪਾਉਣੀ ਚਾਹੀਦੀ ਆ। ਇੱਕ ਆਪਣੇ ਆਮ ਹੀ ਅਕਸਰ ਟੈਂਕੀਆਂ ਦੇ ਢੱਕਣ ਟੁੱਟ ਜਾਂਦੇ, ਕੋਠਿਆਂ ਦੀਆਂ ਛੱਤਾਂ 'ਤੇ ਟੈਂਕੀਆਂ 'ਤੇ ਆਪਾਂ ਰੱਖੀਆਂ ਕਦੇ ਦੇਖਦੇ ਨਹੀਂ ਗੇ। ਮਾੜੇ ਕਾਰਖਾਨਿਆਂ 'ਚ ਬਣੀਆਂ, ਕਿਸੇ ਟੈਂਕੀ ਦਾ ਨਾਂ ਨਹੀਂ ਲੈਣਾ, ਸਾਰਿਆਂ ਦਾ ਹਾਲ ਇਹੋ ਆ, ਢੱਕਣ ਅਕਸਰ ਟੁੱਟ ਜਾਂਦੇ, ਥੱਲਿਓਂ ਟੈਂਕੀ ਵਧੀਆ ਦਿਖਦੀ ਆ। ਫਿਰ ਇਹਦੇ ਵਿੱਚ ਕਈ ਤਰ੍ਹਾਂ ਦਾ ਭਿਆਨਕ ਮੱਖੀ, ਮੱਛਰ, ਮੱਛਰ ਦਾ ਲਾਰਵਾ ਬਣ ਜਾਂਦਾ। ਡੇਂਗੂ ਮੱਛਰ ਵੀ ਇੱਥੋਂ ਹੀ ਪੈਦਾ ਹੁੰਦਾ ਜੀ। ਡੇਂਗੂ ਮੱਛਰ ਵੇਖੋ ਕਿੱਡਾ ਭਿਆਨਕ ਆ, ਉਹ ਵੀ ਇੱਥੋਂ ਪੈਦਾ ਹੁੰਦਾ। ਇਸ ਤਰ੍ਹਾਂ ਟੈਂਕੀਆਂ ਦਾ ਧਿਆਨ ਮਾਰੋ, ਦੋ ਚਾਰ ਛੇ ਮਹੀਨੇ ਪਿੱਛੋਂ ਇੱਕ ਤਾਂ ਸਫਾਈ ਕਰੋ, ਇੱਕ ਇਹਨਾਂ ਦਾ ਢੱਕਣ ਜ਼ਰੂਰ ਵੇਖੋ, ਢੱਕਣ ਇਹਨੂੰ ਵਧੀਆ ਦਿਓ। ਢੱਕਣ ਆਮ ਅਕਸਰ ਹਨੇਰੀ ਨਾਲ ਲੱਥ ਜਾਂਦੇ ਆ, ਉਹ ਆਪਾਂ ਢੱਕਣ ਲਿਆਓ, ਫਿੱਟ ਕਰੋ ਉਹਨੂੰ ਵਧੀਆ ਢੰਗ ਨਾਲ। ਭਾਰ ਨਹੀਂ ਰੱਖਣਾ, ਜਦੋਂ ਆਪਾਂ ਇੱਟਾਂ ਰੱਖਦੇ ਤਾਂ ਢੱਕਣ ਟੁੱਟ ਜਾਂਦਾ, ਫਿਰ ਵਿੱਚ ਡਿੱਗ ਪੈਂਦਾ। ਜਿਸ ਤਰ੍ਹਾਂ ਆਹ ਚੀਜ਼ ਹੈ ਨਾ, ਅਤੇ ਉੱਤੇ ਜਿਹੜਾ ਢੱਕਣ ਆ ਉਹਦੇ ਵਿੱਚ ਛੇਕ ਕੱਢ ਲਓ ਅਤੇ ਇਹਦੇ ਵਿੱਚ ਵੀ ਕੱਢ ਲਓ। ਢੱਕਣ ਢੱਕਣ ਦੇ ਵਿੱਚ ਦੀ ਇੱਥੇ ਇੱਕ ਪੇਚਕਸ ਦਿਓ ਇਸ ਪਾਸੇ, ਇੱਕ ਦੂਜੇ ਪਾਸੇ, ਫਿਰ ਢੱਕਣ ਤੁਹਾਡਾ ਡਿੱਗੂਗਾ ਨਹੀਂ। ਫਿਰ ਜਦੋਂ ਲੋੜ ਹੈ ਤਾਂ ਪੇਚਕਸ ਨਾਲ ਖੋਲ੍ਹ ਲਓ, ਸਾਫ਼ ਕਰ ਲਓ। ਅਤੇ ਆਹ ਜਿਹੜਾ ਦਵਾਈ ਵਾਲਾ ਫਾਰਮੂਲਾ ਦੱਸਿਆ ਨਾ, ਲਾਲ ਦਵਾਈ ਜਿਹਨੂੰ ਪੋਟਾਸ਼ੀਅਮ ਪਰਮੈਂਗਨੇਟ ਕਹਿੰਦੇ ਆ, ਇਹ ਜ਼ਰੂਰ ਕਰਨਾ ਜੀ। ਸਾਰਿਆਂ ਦਾ ਧੰਨਵਾਦ ਵੀਰ ਜੀ। ਜੇ ਤੁਹਾਨੂੰ ਚੰਗਾ ਲੱਗਦਾ ਵੀਡੀਓ ਅੱਗੇ ਸ਼ੇਅਰ ਕਰ ਦਿਓ, ਨਹੀਂ ਤੇ ਫਿਰ ਠੀਕ ਠਾਕ ਹੀ ਆ। ਪਾਣੀ ਚੰਗਾ ਪੀਣਾ ਚਾਹੀਦਾ, ਸਭ ਤੋਂ ਪਾਣੀ ਜ਼ਰੂਰੀ ਆ, ਬਾਕੀ ਦੀਆਂ ਗੱਲਾਂ ਛੱਡੋ, ਪਹਿਲਾਂ ਸਿਹਤ ਜ਼ਰੂਰੀ ਆ। ਸਿਹਤ ਤਾਂ ਹੀ ਜ਼ਰੂਰੀ ਆ ਨਾ। ਪਾਣੀ ਵਧੀਆ ਪੀਵਾਂਗੇ, ਹਵਾ ਵਧੀਆ, ਸਰੀਰ ਐਕਸਰਸਾਈਜ਼ ਕਰਾਂਗੇ, ਬਾਜ਼ਾਰ ਦੇ ਤਲੇ ਮਿਰਚ ਮਸਾਲੇ ਵਾਲੇ ਭੋਜਨਾਂ ਤੋਂ ਬਚਾਂਗੇ। ਘਰੇਲੂ ਭੋਜਨ ਖਾਓ, ਸਿੰਪਲ ਭੋਜਨ ਖਾਓ, ਸਿੰਪਲ ਖੁਰਾਕ ਖਾਓ, ਸਿੰਪਲ ਖੁਰਾਕ। ਲਓ ਜੀ, ਇਹ ਆਪ ਜੀ ਦੀ ਜਾਣਕਾਰੀ ਹਿੱਤ 'ਚ ਪੋਟਾਸ਼ੀਅਮ ਪਰਮੈਂਗਨੇਟ ਦਵਾਈ ਦਾ ਤੁਹਾਨੂੰ ਦੱਸਤਾ। ਛੋਟਾ ਜਿਹਾ ਖਰਚਾ ਵਾ, ਬੜਾ ਕੰਮ ਕਰਦੀ ਹੈ ਜੀ।